ਪਰ ਅਫਸੋਸ ਨਾਲ ਕਹਿਣਾ ਪੈਂਦਾ ਵੀ ਜਿਹੜੇ ਸਾਡੇ ਹੱਥਾਂ 'ਚੋਂ ਨਿਕਲੇ ਆ ਬੱਚੇ, ਖੁਸ਼ੀ ਹੁੰਦੀ ਹੈ, ਚਲੋ ਤੁਸੀਂ ਕਰੋੜਾਂ ਰੁਪਈਏ, ਅਰਬਾਂ ਰੁਪਈਏ ਕਮਾ ਲਏ, ਪਰ ਜੇ ਅੱਜ ਤੁਸੀਂ ਉਹਨਾਂ ਨੂੰ ਫੋਨ ਕਰਕੇ ਅਪਰੋਚ ਕਰੋਗੇ ਤਾਂ ਉਹ ਫੋਨ ਨਹੀਂ ਚੱਕਦੇ ਕਿਸੇ ਦਾ। ਇਹ I am sorry to say ਵੀ ਬੱਚਿਓ, ਮੈਨੂੰ ਖੁਸ਼ੀ ਹੈ, ਐਵੇਂ ਕਈ ਮੇਰੇ ਪੁੱਤਾਂ ਵਰਗੇ ਆ, ਕਈ ਮੇਰੇ ਛੋਟੇ ਭਰਾ ਨੇ, ਉੱਡ ਗਏ ਤਾਂ ਬਹੁਤ ਅੱਛਾ ਲੱਗਦਾ। ਪਰ ਐ ਸੋਚਿਆ ਵੀ ਜਦੋਂ ਜਹਾਜ਼ ਤਾਂਹ ਜੁੜ ਜਾਂਦਾ ਨਾ, ਤਾਂ ਉਹਦੀ ਗਤੀ ਨਹੀਂ ਹੈਗੀ, ਜੜ੍ਹਾਂ ਨਾਲ ਆ ਕੇ ਸਾਹ ਆਉਂਦਾ ਸਵਾਰੀਆਂ ਨੂੰ ਵੀ ਜੜ੍ਹਾਂ ਨੂੰ। ਸੋ ਜੜ੍ਹਾਂ ਨਾਲ ਸਾਨੂੰ ਜੁੜੇ ਰਹਿਣਾ ਚਾਹੀਦਾ ਅਤੇ ਨਾਲ ਨਾਲ ਨਾ ਸਮਾਜਿਕ ਕੰਮ ਵੀ ਕਰਨੇ ਚਾਹੀਦੇ ਨੇ ਥੋੜ੍ਹੇ ਥੋੜ੍ਹੇ, ਜਿਵੇਂ ਗਰੀਬ ਕਲਾਕਾਰ ਜੂਝ ਰਹੇ ਨੇ ਅੱਜ ਕੱਲ੍ਹ। ਉਹ ਸੋਚ ਕੇ ਹੀ ਅਸੀਂ ਹੁਣ ਤੁਸੀਂ ਦੇਖੀ ਹੋਣੀ ਹੈ ਪ੍ਰੈਸ ਕਾਨਫਰੰਸ, ਮੈਂ, ਬਾਈ ਹਰਦੀਪ, ਬਾਈ ਪੰਮੀ ਮੇਰਾ ਪੂਰਾ ਸਾਥ ਦਿੱਤਾ, ਦੋਨੇ ਮੇਰੇ ਸੱਜੇ ਖੱਬੇ ਬਾਹਾਂ ਬਣ ਕੇ ਖੜ੍ਹੇ। ਹੁਣ ਅਸੀਂ ਅਵਾਰਡ ਸ਼ੁਰੂ ਕਰਨ ਜਾਂਦੇ ਹਾਂ, ਪੰਜਾਬ ਸ਼੍ਰੀ ਅਵਾਰਡ, ਕਿਉਂਕਿ ਸਰਕਾਰਾਂ ਨੇ ਤਾਂ ਕੁਛ ਕੀਤਾ ਨਹੀਂ ਅੱਜ ਤੱਕ। ਜਿਹੜੇ ਕਲਾਕਾਰ ਬਜ਼ੁਰਗ ਹੋ ਗਏ, ਬਾਬੂ ਸਿੰਘ ਮਾਨ ਵਰਗੇ, ਚਰਨਜੀਤ ਹੁੱਜੇ ਵਰਗੇ ਬੈਠੇ ਨੇ, ਜਿਨ੍ਹਾਂ ਨੂੰ ਕੋਈ ਅਵਾਰਡ ਦਿੱਤਾ ਹੀ ਨਹੀਂ ਸਰਕਾਰ ਨੇ। ਮੇਰੇ ਦਿਲ 'ਚ ਖਾਸ ਸੀ, ਮੈਂ ਬਾਈ ਹੋਰਾਂ ਨਾਲ ਕੀਤੀ ਵੀ ਇੱਕ ਆਪਾਂ ਲਾਈਫ ਟਾਈਮ ਅਚੀਵਮੈਂਟ ਅਵਾਰਡ ਤੇ ਜਿਹੜੇ ਕਲਾਕਾਰ ਗਰੀਬੀ ਨਾਲ ਜੂਝ ਰਹੇ ਨੇ ਅਸਲੀਅਤ ਦੇ ਵਿੱਚ, ਕਿਉਂਕਿ ਕਈ ਕਲਾਕਾਰਾਂ ਨੇ ਰੌਲਾ ਵੀ ਬੜਾ ਪਾਇਆ। ਜਿਵੇਂ ਮੈਂ ਕਹਿਣਾ ਨਹੀਂ ਚਾਹੁੰਦੀ ਸੀ, ਗੁਰਮੀਤ ਬਾਵਾ ਦੀ ਬੇਟੀ, ਉਹਨਾਂ ਕੋਲੇ 50 ਕਰੋੜ ਦੀ ਪ੍ਰਾਪਰਟੀ ਹੈ ਇਸ ਵੇਲੇ। ਗਰੀਬ ਕਲਾਕਾਰ ਉਹ ਹੁੰਦਾ ਜਿਨ੍ਹਾਂ ਦੇ ਕੋਲੇ ਘਰ ਵੀ ਨਾ ਹੋਵੇ, ਜਿਨ੍ਹਾਂ ਦੇ ਕੋਲੇ ਕੋਈ ਰੋਜੀ ਰੋਟੀ ਦਾ ਸਾਧਨ ਵੀ ਨਾ ਹੋਵੇ। ਇਹੋ ਜਿਹੇ ਕਲਾਕਾਰ ਸਾਡੇ ਕੋਲੇ ਬਹੁਤ ਨੇ ਪੰਜਾਬ 'ਚ। ਜੇ ਸਾਡੇ ਕੋਲੇ ਚਾਰ ਫੰਡ ਬਚਣਗੇ, ਅਸੀਂ ਵਾਰੰਟਲੀ ਉਹਨਾਂ ਦੀ ਮਦਦ ਕਰਾਂਗੇ, ਕਲਾਕਾਰਾਂ ਦੀ ਅਸੀਂ ਬਾਂਹ ਫੜਾਂਗੇ। ਐਂਡ ਮੈਂ ਇਹਦੇ ਵਾਸਤੇ ਵਰਲਡ 'ਚ ਘੁੰਮ ਰਹੀ ਹਾਂ, ਜਾ ਰਹੀ ਹਾਂ ਅਤੇ ਸਾਰੇ ਪੰਜਾਬ ਦੀਆਂ ਜਿੰਨੀਆਂ ਕਲਚਰਲ ਐਸੋਸੀਏਸ਼ਨਸ ਨੇ, ਸਭ ਤੋਂ ਸਹਿਯੋਗ ਲਵਾਂਗੀ। ਐਂਡ ਸਭ ਤਿਆਰ ਨੇ, ਇੰਨੇ ਟੈਲੀਫੋਨ ਆ ਰਹੇ ਨੇ ਵੀ ਮੈਡਮ ਤੁਸੀਂ ਬਹੁਤ ਵਧੀਆ ਕਦਮ ਲਿਆ। ਸੋ ਇਹੋ ਜਿਹੇ ਕਦਮ ਜੇ ਸਾਰੇ ਕਲਾਕਾਰ ਰਲ ਕੇ ਲਈ ਜਾਣ ਤਾਂ ਪੰਜਾਬ 'ਚ ਆਪਾਂ ਨੂੰ ਸਰਕਾਰਾਂ ਵੱਲ ਦੇਖਣ ਦੀ ਨਹੀਂ ਲੋੜ ਹੈਗੀ।
ਬਿਲਕੁਲ। ਅੱਛਾ, ਮੈਂ ਤਾਂ ਕੁਆਲੀਫਿਕੇਸ਼ਨ ਦੀ ਗੱਲ ਕਰ ਰਿਹਾ ਸੀ, ਜੇ ਮੈਂ ਕੁਝ ਇੱਕ ਡਿਗਰੀ ਘੱਟ ਬੋਲ ਗਈ ਤੇ ਤੁਸੀਂ ਦੱਸ ਦਿਓ। BA ਤੇ ਚਲੋ ਮੈਂਡੇਟਰੀ ਹੁੰਦੀ ਹੈ, BEd, MA Punjabi, MA folk, PhD, ਕੁਝ ਹੋਰ ਵੀ ਕੀਤਾ ਜੀ?
ਮੈਂ MA Punjabi ਨਹੀਂ ਕੀਤੀ ਮੈਂ।
ਜੀ ਜੀ, MA English, sorry, MA English.
ਮੈਂ BA ਕੀਤੀ ਇੰਗਲਿਸ਼ ਮੀਡੀਅਮ ਚ, then ਕੀਤੀ MA English, MA education, MA folk art and culture of India, then BEd, then post graduate diploma in public relation advertising, then PhD, doctorate degree in folk culture of India. This is my qualification.
ਤੇ ਮੈਨੂੰ ਲੱਗਦਾ ਨਹੀਂ ਕਿ ਇੰਨੀ ਕੁਆਲੀਫਿਕੇਸ਼ਨ ਵਾਲਾ ਕੋਈ ਹੋਰ ਪੰਜਾਬ ਦੇ ਵਿੱਚ ਫੀਮੇਲ ਜਾਂ ਮੇਲ ਸਿੰਗਰ ਹੋਊਗਾ।
ਹੋ ਸਕਦਾ, ਆਪਾਂ ਕਿਹੜਾ ਕਦੇ ਜਾਣਿਆ, ਹੋ ਸਕਦਾ ਮੈਥੋਂ ਵੀ ਵੱਧ ਪੜ੍ਹੇ ਹੋਣ, ਹੈ ਨਾ ਜੀ ਉਹ।
ਪਰ ਜਿੰਨਾ ਕਿ ਸਾਡਾ ਹਿਸਾਬ ਕਿਤਾਬ ਜਾਂ ਮੈਨੂੰ ਲੱਗਦਾ ਨਹੀਂ ਕਿ ਇੰਨੀ ਕਿਸੇ ਕੋਲ ਡਿਗਰੀਆਂ ਹੋਣ।
ਨਹੀਂ, ਚਲੋ ਜਿਉਂਦੇ ਵਸਦੇ ਰਹਿਣ ਜੀ, ਡਿਗਰੀਆਂ ਵੀ ਜ਼ਰੂਰੀ ਨਹੀਂ, ਹੈ ਨਾ?
ਜੀ ਜੀ ਜੀ
ਕਿਉਂਕਿ ਜਿਹੜੇ ਡਿਗਰੀਆਂ ਤੋਂ ਬਿਨਾਂ ਗਿਆਨੀ ਜੈਲ ਸਿੰਘ ਜੀ ਰਾਸ਼ਟਰਪਤੀ ਬਣ ਗਏ ਸੀ। ਸੋ ਡਿਗਰੀਆਂ ਵੀ ਇੰਨੀਆਂ ਜ਼ਰੂਰੀ, ਡਿਗਰੀ ਤਾਂ ਕਲਚਰ ਦੀ ਤੇ ਸੱਭਿਆਚਾਰ ਦੀ ਤੇ ਸੰਸਕਾਰਾਂ ਦੀ ਡਿਗਰੀ ਜ਼ਿਆਦਾ ਜ਼ਰੂਰੀ ਹੈ, ਹਾਂਜੀ, ਦੂਜੀਆਂ ਡਿਗਰੀਆਂ ਨਾਲੋਂ।
ਉਹ ਅੱਛਾ, ਪਰਿਵਾਰ ਵੀ ਤੇ ਬਹੁਤ ਤੁਹਾਡਾ ਟੱਬਰ ਸੁੱਖ ਨਾਲ ਤਗੜਾ ਸੀ, ਖਾਨਦਾਨ ਬੜਾ ਸੀ, ਕਿਸੇ ਮਨ੍ਹਾ ਨਹੀਂ ਕੀਤਾ ਕਿ ਚੰਗੀ ਭਲੀ ਕਲਾਸ 1 ਨੌਕਰੀ ਲੱਗੇ, ਕਿਹੜੇ ਪਾਸੇ? ਅੱਛਾ, ਗਾਇਕੀ ਬਾਈ ਡਿਫਾਲਟ ਐਕਸੀਡੈਂਟਲ ਹੀ ਹੈ ਜੀ?
ਨਹੀਂ, ਗਾਇਕੀ 'ਚ ਤਾਂ ਮੈਂ ਐਕਸੀਡੈਂਟਲੀ ਆਈ ਹਾਂ, ਬਟ ਤੁਸੀਂ ਮੰਨਣਾ ਨਹੀਂ ਜਗਤਾਰ ਜੀ, ਜਿੰਨੇ ਛਿੱਤਰ ਮੈਂ ਖਾਧੇ 10ਵੀਂ ਤੋਂ ਲੈ ਕੇ ਈਵਨ BA 'ਚ ਵੀ ਸਾਡੇ ਤਾਂ ਕੁੱਟ ਪੈ ਜਾਂਦੀ ਸੀ, ਚਪੇੜਾਂ BA 'ਚ।
ਜੀ।
ਅੱਜ ਕੱਲ੍ਹ ਤਾਂ ਬੱਚੇ ਝਿੜਕ ਨਹੀਂ ਬਰਦਾਸ਼ਤ ਕਰਦੇ।
ਨਹੀਂ, ਚਪੇੜਾਂ ਘਰੋਂ ਕਿ ਟੀਚਰਾਂ ਤੋਂ?
ਘਰੋਂ ਟੀਚਰ ਨਹੀਂ ਸੀ ਮਾਰਦੇ, ਘਰੋਂ ਚਪੇੜਾਂ, MA 'ਚ ਝਿੜਕਾਂ।
ਅੱਛਾ।
ਪਰ ਮੈਨੂੰ ਪਤਾ ਕੀ ਲੱਗਦਾ ਸੀ, ਮੈਂ ਮੁੜੀ ਕਦੇ ਨਹੀਂ। ਝਿੜਕਾਂ ਪੈਣੀਆਂ ਫੇਰ ਗਾਉਣਾ, ਝਿੜਕਾਂ ਪੈਣੀਆਂ। ਉਹ ਮੈਨੂੰ ਲੱਗਦਾ ਸੀ ਇਹ ਵੀ ਸਾਡੇ ਸੱਭਿਆਚਾਰ ਦਾ ਹਿੱਸਾ ਹੀ ਹੈ ਵੀ ਝਿੜਕਾਂ ਖਾਣੀਆਂ, ਗਾਲਾਂ ਖਾਣੀਆਂ, ਖਾਈ ਚੱਲੋ ਫੇਰ ਗਾ ਲਓ, ਖਾਈ ਚੱਲੋ ਫੇਰ ਗਾ ਲਓ।
ਹੂੰ ਹੂੰ
ਉਹ ਵੀ ਮੈਨੂੰ ਲੱਗਦਾ ਸੀ ਵੀ it's our culture, ਇਹ ਵੀ ਸੱਭਿਆਚਾਰ ਦਾ ਮੇਰਾ ਉਸ ਟਾਈਮ ਸੱਭਿਆਚਾਰ ਹੀ ਬਣ ਗਿਆ ਸੀ ਇਹ, ਕੁੱਟ ਖਾਣੀ ਫੇਰ ਗਾਉਣਾ, ਕੁੱਟ ਖਾਣੀ।
ਕੁੱਟਦਾ ਕੌਣ ਸੀ, ਮਾਂ ਪਿਓ ਕਿ ਕੋਈ ਹੋਰ ਕੁੱਟਦਾ ਸੀ?
ਨਹੀਂ, ਮੈਂ ਪਿੰਡ ਤਾਂ ਰਹੀ ਨਹੀਂ ਜੀ।
ਚਾਚੇ ਤਾਏ ਜਾਂ ਵੱਡੀਆਂ ਭੈਣਾਂ?
ਮੇਰੇ ਭੂਆ ਜੀ ਸਾਈਕੋਲੋਜੀ ਦੀ PhD ਨੇ, ਰਣਜੀਤ ਗਿੱਲ ਪ੍ਰਿੰਸੀਪਲ ਰਿਟਾਇਰ ਹੋਏ ਨੇ, ਮੈਂ ਉਹਨਾਂ ਕੋਲ ਰਹਿ ਕੇ ਹੀ ਸਾਰੀ ਪਟਿਆਲੇ ਰਹਿ ਕੇ ਸਾਰੀ ਐਜੂਕੇਸ਼ਨ ਕੀਤੀ ਹੈ।
ਪਟਿਆਲੇ। ਅੱਛਾ
ਸੋ ਉਹਨਾਂ ਦਾ ਤਾਂ ਵਾਹ ਵਾਸਤਾ ਨਹੀਂ ਕਲਚਰ ਨਾਲ, ਨਾ ਉਹ ਤਾਂ ਪੜ੍ਹਾਕੂ ਟਾਈਪ ਜਿਵੇਂ ਪ੍ਰੋਫੈਸਰ ਹੁੰਦੇ ਨੇ, ਹੈ ਨਾ।
ਜੀ ਜੀ।
ਅਤੇ ਫਿਰ ਉਹਨਾਂ ਤੋਂ ਕੁੱਟ ਵੀ ਪੈਂਦੀ ਸੀ, ਝਿੜਕਾਂ ਵੀ ਚੰਗੀਆਂ ਪੈਂਦੀਆਂ ਸੀ ਟਕਾ, ਬਹੁਤ ਜ਼ਿਆਦਾ, ਟੂ ਮੱਚ।
ਭੂਆ ਜੀ ਕੋਲੋਂ? ਅੱਛਾ, ਕਦੇ ਗੁੱਸਾ ਨਹੀਂ ਕੀਤਾ?
ਚਾਚਾ ਜੀ ਨਹੀਂ, ਗੁੱਸਾ ਕੀ ਕਰਨਾ, ਗੁੱਸਾ ਕਰਦੀ ਸੀਗੀ, ਪਰ ਫਿਰ ਮੈਨੂੰ ਹੁੰਦਾ ਸੀ ਬਾਹਲਾ ਗੁੱਸੇ ਹੋਊਂਗੀ, ਦੋ ਕੁ ਦਿਨ ਫਿਰ ਭੁੱਲ ਜਾਂਦੀ ਸੀ। ਫਿਰ ਜਦੋਂ ਕਿਤੇ ਕਹਿੰਦੇ ਸੀ ਜਿੱਥੇ ਦੇਖਾਂ ਤਵਾ ਪਰਾਤ ਉੱਥੇ ਗਾਵਾਂ, ਜਿੱਥੇ ਕਿਤੇ ਢੋਲਕੀ ਵੱਜਣੀ ਗੀਤ ਗਾਉਣੇ, ਫਿਰ ਪਹੁੰਚ ਜਾਣਾ ਉੱਥੇ। ਫਿਰ ਉਹ ਮੈਂ ਭੁੱਲ ਜਾਂਦੀ ਸੀ, ਜਦੋਂ ਮੈਂ ਕਲਚਰ 'ਚ ਐਂਟਰ ਕਰ ਜਾਂਦੀ ਸੀ ਨਾ, ਤਾਂ ਮੈਨੂੰ ਪਿੱਛੇ ਭੁੱਲ ਜਾਂਦੀ ਸੀ ਮੈਂ ਕਿਹਦੀ ਕੁੜੀ ਆ, ਕਿਹਦੀ ਧੀ ਆ, ਕਿਹਦੀ ਭੈਣ ਆ। ਫਿਰ ਤਾਂ ਮੈਨੂੰ ਲੱਗਦਾ ਸੀ ਮੈਂ ਤਾਂ ਮੈਂ ਆ ਅਤੇ ਮੈਂ ਗਿੱਧਾ ਪਾਉਣਾ ਜਾਂ ਮੈਂ ਗਾਉਣਾ, ਬਸ ਕੁਛ ਨਹੀਂ।
ਕਿਉਂਕਿ ਇੱਕ ਅਫਸਰ, ਅਫਸਰਾਂ ਦਾ ਟੱਬਰ, ਦੂਜਾ ਬਰਾੜਾਂ ਦਾ ਟੱਬਰ, ਬੜੇ ਸਖਤ ਹੁੰਦੇ ਬਰਾੜਾਂ ਜੀ।
ਬਰਾੜ ਸਖਤ ਹੀ ਕਹਿ ਸਕਦਾ ਕਿ ਮੇਰੇ ਚਾਚਾ ਜੀ ਬੜੇ ਸਖਤ ਸੀਗੇ।
ਹੂੰ
ਉਹਨਾਂ ਨੇ ਪਿੱਛੇ ਪਿੱਛੇ ਡੰਡਾ ਲੈ ਕੇ ਤੁਰੇ ਫਿਰਨਾ ਮੇਰੇ ਚਾਚਾ ਜੀ ਨੇ, ਮਤਲਬ ਚਪੇੜਾਂ ਵੀ ਮਾਰਨੀਆਂ, ਮੰਨੋਗੇ ਤੁਸੀਂ?
ਜੀ
ਈਵਨ ਕਿ ਮੈਂ ਦੋ ਗੁੱਤਾਂ ਕਰ ਲਈਆਂ ਇੱਕ ਵਾਰੀ ਪੰਜਾਬੀ ਯੂਨੀਵਰਸਿਟੀ, ਜਦੋਂ ਉਹਨਾਂ ਨੂੰ ਪਤਾ ਲੱਗਿਆ ਮੇਰੇ ਚੰਗੀਆਂ ਚਪੇੜਾਂ ਜੜੀਆਂ, ਉਹਨਾਂ ਨੇ ਕਹਿੰਦੇ ਦੋ ਗੁੱਤਾਂ ਦੀ ਬੱਚੀ ਬਣੀ। ਮਤਲਬ ਪੇਰੈਂਟਸ ਨੂੰ ਨਾ ਮੈਨੂੰ ਲੱਗਦਾ ਕਲਚਰ ਹੀ ਸਾਡਾ ਇਹੋ ਜਿਹਾ ਸੀਗਾ, ਜਾਂ that's why ਕਿ ਉਦੋਂ ਦੀਆਂ ਕੁੜੀਆਂ ਅਤੇ ਹੁਣ ਦੀਆਂ ਕੁੜੀਆਂ ਦਾ ਤੁਸੀਂ ਫਰਕ ਦੇਖੋ। ਸਾਡੇ ਘਰ ਦੇ ਮਾਣ ਨਾਲ ਕਹਿੰਦੇ ਹੁੰਦੇ ਸੀ ਵੀ ਸਾਡੀ ਕੁੜੀ ਨੂੰ ਕੱਢਣਾ ਵੀ ਆਉਂਦਾ। ਮੇਰੇ ਘਰ ਦੇ, ਜਦੋਂ ਕਿ ਤੁਹਾਨੂੰ ਮੈਂ ਫੈਮਿਲੀ ਦੱਸੀ ਵੀ ਕੱਢਣਾ ਵੀ ਆਉਂਦਾ, ਇਹਨੂੰ ਰੋਟੀ ਵੀ ਪਕਾਉਣੀ ਆਉਂਦੀ, ਇਹਨੂੰ ਸਭ ਕੁਛ ਆਉਂਦਾ, ਵੀ ਸਾਡੀ ਕੁੜੀ ਪਿਛਲੇ ਜ਼ਮਾਨੇ 'ਚ ਫੁਲਕਾਰੀਆਂ ਕੱਢਦੀ ਹੈ।
ਹਾਂ ਜੀ, ਬਿਲਕੁਲ।
ਅੱਜ ਕੱਲ੍ਹ ਪਤਾ ਕੀ ਕਹਿੰਦੇ ਨੇ ਪੇਰੈਂਟਸ ਕੁੜੀਆਂ, ਸਾਡੀ ਕੁੜੀ ਜੀ ਫੇਸਬੁੱਕ 'ਤੇ ਜੀ ਉਹਦੇ 2 ਲੱਖ ਫਾਲੋਅਰਸ ਹੈ।
ਹੂੰ
ਅੱਜ ਕੱਲ੍ਹ ਕੁੜੀਆਂ ਦੀ ਕੁਆਲੀਫਿਕੇਸ਼ਨ ਹੈ, 2 ਲੱਖ ਫਾਲੋਅਰਸ ਕਿਵੇਂ ਬਣਦੇ ਆ, you know that. ਕੀ ਕੁਛ ਕਰਦੀਆਂ ਕੁੜੀਆਂ ਮੁੰਡੇ, ਓ ਮਾਈ ਗੋਡ। ਤੁਸੀਂ ਰੀਲਾਂ ਦੇਖਦੇ ਹੋ, ਮਤਲਬ ਵਿਊਜ਼ ਲੈਣ ਲਈ 80-80 ਸਾਲ ਦੀਆਂ ਕੁੜੀ ਲੇਡੀਜ਼ ਕਿਹੋ ਜਿਹੇ ਗੰਦੇ ਐਕਸ਼ਨ। ਇੱਕ ਸਰਦਾਰ ਮੁੰਡਾ ਸਾੜੀ ਪਾਈ ਹੋਈ, ਕੱਲ੍ਹ ਉਹਦੇ ਨੱਥ ਪਾਈ ਹੋਈ ਆ, ਰੀਲਾਂ 'ਤੇ ਵਿਊਜ਼ ਲੈਣ ਵਾਸਤੇ ਮਤਲਬ ਸਰਦਾਰੀ ਦਾ ਜਲੂਸ ਕੱਢੀ ਜਾਂਦੇ ਆ, ਸੱਭਿਆਚਾਰ ਦਾ ਜਲੂਸ ਕੱਢੀ ਜਾਂਦੇ ਆ। ਵੀ ਮਤਲਬ ਕਿੱਥੇ ਫਿਰ ਰਹੀ ਹੈ ਸਾਡੀ ਪੀੜ੍ਹੀ ਜਿਹੜੀ, ਸਾਡੇ ਸੰਸਕਾਰ ਕਿੱਥੇ, ਉਹਨਾਂ ਨੂੰ ਕੌਣ ਐਜੂਕੇਟ ਕਰੂਗਾ? ਇਕੱਲੀ ਸੁੱਖੀ ਬਰਾੜ ਕੀ ਕਰੂਗੀ? ਮੈਂ ਯੂਨੀਵਰਸਿਟੀਆਂ 'ਚ, ਕਾਲਜਾਂ 'ਚ ਤੁਰਦੀ ਫਿਰਦੀ ਰਹਿੰਦੀ, ਹਰ ਹਫ਼ਤੇ ਮੇਰੇ 2 ਲੈਕਚਰ ਹੁੰਦੇ ਨੇ। ਬਟ ਮੈਂ ਇੱਕ ਗੱਲ ਦੱਸ ਦਿੰਦੀ ਹਾਂ, ਬੱਚੇ ਸਿੱਖਣਾ ਚਾਹੁੰਦੇ ਨੇ, ਕੋਈ ਸਿਖਾਉਣ ਵਾਲਾ ਨਹੀਂ ਹੈ। ਜਿਵੇਂ ਤੁਹਾਡੀ ਆ ਸਰਕਾਰ ਨੇ STF ਕੀ ਕਹਿੰਦੇ ਹੁੰਦੇ, ਗਠਨ ਨਹੀਂ ਕੀਤੀ ਹੋਈ ਨਸ਼ੇ ਫੜਨ ਲਈ, ਗੈਂਗਸਟਰ, ਉਹ ਇੱਕ STF ਮੈਨੂੰ ਲੱਗਦਾ ਸਾਡੀ ਵੀ ਚਾਹੀਦੀ ਹੈ ਕਲਾਕਾਰਾਂ ਦੀ।
STF ਨਸ਼ਿਆਂ ਦੇ ਗੈਂਗਸਟਰਾਂ ਤੇ ਲੈ ਕੇ।
ਛਾਪੇ ਮਾਰਨ ਕਹੀ ਜਾਂਦੇ ਨਾ ਪੰਜਾਬੀ, ਸਾਡਾ ਰਿਮੋਟ ਏਰੀਆ ਬਠਿੰਡਾ ਨੂੰ ਸਮਝਦੇ ਆ ਵੀ ਬੈਕਵਰਡ ਏਰੀਆ। ਮੈਂ ਉੱਥੇ ਇੱਕ ਕਾਲਜ 'ਚ ਚਲੀ ਗਈ, ਕੁੜੀਆਂ ਦੇ ਕਾਲਜ 'ਚ ਐਜ਼ ਚੀਫ ਗੈਸਟ। ਕਿਸੇ ਕੁੜੀ ਨੂੰ ਊੜਾ ਆੜਾ ਨਹੀਂ ਆਇਆ, ਪੂਰੀ 35 ਨਹੀਂ ਬੋਲਣੀ ਆਈ, ਪੰਜਾਬੀ ਦੇ 35 ਅੱਖਰ ਕਿਸੇ ਕੁੜੀ ਨੂੰ ਨਹੀਂ ਆਏ। ਤੇ ਜੇ ਹੁਣ ਜ਼ਬਾਨੀ ਕਹੀ ਜਾਂ ਬੋਰਡ ਕਰਤੇ, ਆਹ ਕਰਤਾ। ਤੁਸੀਂ ਗਰਾਸ ਰੂਟ 'ਤੇ ਜਾ ਕੇ ਵੇਖੋ ਤਾਂ ਸਹੀ ਵੀ ਹਾਲ ਕੀ ਆ ਪੰਜਾਬੀ ਦਾ। ਐਦਾਂ ਨਹੀਂ ਗੱਲ ਬਣਨੀ ਜਿੰਨਾ ਚਿਰ ਇਹ ਜਿਵੇਂ STF ਨਹੀਂ ਨਾ ਗਠਿਤ ਕਰਦੇ, ਛਾਪੇ ਮਾਰਨ ਸਕੂਲਾਂ 'ਚ, ਟੀਚਰਾਂ 'ਚ, ਕਨਵੈਂਟ, ਇੱਥੇ ਤਾਂ ਬੋਲਣ ਹੀ ਨਹੀਂ ਦਿੰਦੇ ਪੰਜਾਬੀ। ਸਾਡੇ ਗੁਆਂਢ ਬੈਠੇ ਆ ਸਾਰੀ ਸਰਦਾਰਾਂ ਦੀ ਫੈਮਿਲੀ, ਜਿਹਨੂੰ ਆਪਾਂ ਕਹਿ ਦਿੰਦੇ ਜਿਹੜੇ ਪੂਰੇ ਗੁਰਸਿੱਖ ਅੰਮ੍ਰਿਤਧਾਰੀ, ਹਾਂ, ਇਹ ਸਾਰੇ ਬੱਚੇ ਇਹਨਾਂ ਦੇ ਹਿੰਦੀ ਬੋਲਦੇ ਆ, ਘਰਾਂ 'ਚ ਹਿੰਦੀ ਬੋਲਦੇ, ਜਿੱਥੇ ਤੁਸੀਂ ਚਲੇ ਜਾਓ, ਯਾਰ ਕੈਸੇ ਹੈ, ਚੰਗੇ ਭਲੇ ਪੰਜਾਬੀ ਬੋਲਦੇ, ਗੈਸਟਾਂ ਦੇ ਵਿੱਚ ਹਿੰਦੀ ਬੋਲਣ ਲੱਗ।
ਜੀ, ਅੰਮ੍ਰਿਤਧਾਰੀ ਸਰਦਾਰ ਫੈਮਿਲੀ। ਹਾਂ,
ਇਹ ਹਿੰਦੀ, ਮੈਂ ਨਹੀਂ ਕਹਿੰਦੀ, ਮੈਂ ਸਾਰੀਆਂ ਭਾਸ਼ਾਵਾਂ ਦਾ ਸਤਿਕਾਰ ਕਰਦੀ, ਕਿਉਂਕਿ ਪੰਜਾਬੀ ਸਾਡੀ ਮਾਂ ਹੈ, ਹਿੰਦੀ ਸਾਡੀ ਮਾਸੀ ਹੈ, ਉਰਦੂ ਸਾਡਾ ਫੁੱਫੜ ਹੈ, ਅੰਗਰੇਜ਼ੀ ਸਾਡੀ ਆਂਟੀ ਹੈ। ਮੈਂ ਸਾਰੀਆਂ ਭਾਸ਼ਾਵਾਂ ਦਾ ਸਤਿਕਾਰ ਕਰਦੀ ਹਾਂ।
ਮਾਸੀ ਨਾ ਕਹੋ, ਮਾਸੀ ਕਹਿਣ ਤੇ ਮਾਨ ਸਾਹਿਬ ਅਜੇ ਤੱਕ ਲੋਕਾਂ ਨੇ ਮਾਫ ਨਹੀਂ ਕੀਤਾ ਹੈਗਾ।
ਨਹੀਂ, ਆਈ ਮੀਨ ਟੂ ਸੇ ਵੀ ਮੈਂ ਹਰ ਭਾਸ਼ਾ ਦਾ ਸਤਿਕਾਰ ਕਰਦੀ ਹਾਂ, ਉਹ ਆਪਦੀਆਂ ਥਾਵਾਂ 'ਤੇ, ਬਟ ਜਿਹੜੀ ਬੋਲੀ 'ਚ ਤੁਸੀਂ ਜੰਮੇ ਹੋ। ਦੂਜੀ ਗੱਲ, ਭਾਸ਼ਾ ਦੇ ਨਾਲ ਨਾਲ ਜਿਹੜੇ ਅਸੀਂ ਗਾਇਕ ਆ ਨਾ, ਇੱਕ ਗੱਲ ਮੈਂ ਕਹਿ ਹੀ ਦਿੰਦੀ, ਤੁਸੀਂ ਯਾਦ ਤਾਂ ਕਰਾਤਾ, ਅਸੀਂ ਕਿਹਦੀ ਬਦੌਲਤ ਆ? ਜੇ ਸਾਨੂੰ ਸਰੋਤੇ ਸੁਣਨਗੇ ਹੀ ਨਹੀਂ ਤੇ ਸਾਡਾ ਕਲਾਕਾਰੀ ਦਾ ਤਾਂ ਫਿਰ ਫਿਟੂਗਾ। ਤੇ ਜੇ ਸਰੋਤਿਆਂ ਨੂੰ ਅਸੀਂ ਗਾਲਾਂ ਕੱਢਾਂਗੇ, ਉਹਦਾ ਖਮਿਆਜਾ ਸਾਨੂੰ ਭੁਗਤਣਾ ਹੀ ਪੈਂਦਾ। ਸਰੋਤੇ ਰੱਬ ਵਰਗੇ ਹੁੰਦੇ ਆ, ਸਰੋਤੇ ਹੀ ਸਾਨੂੰ ਰੋਟੀ ਦਿੰਦੇ ਆ, ਸਰੋਤਿਆਂ ਦੇ ਸਿਰ 'ਤੇ ਹੀ ਅਸੀਂ 25-25 ਲੱਖ ਲੈਂਦੇ ਹਾਂ, ਸਰੋਤੇ ਹੀ ਸਾਨੂੰ ਜਹਾਜ਼ਾਂ 'ਚ ਚੜ੍ਹਾਉਂਦੇ ਆ, ਸਰੋਤੇ ਹੀ ਸਾਨੂੰ ਮਾੜਾ ਕਹਿੰਦੇ ਆ, ਸਰੋਤੇ ਹੀ ਸਾਨੂੰ ਚੰਗਾ ਚਾਹੁੰਦੇ ਆ। ਜੇ ਬਾਈ ਚਾਂਸ ਕਿਸੇ ਕਿਸੇ ਵੀ ਸਿੰਗਰ ਤੋਂ ਮੈਂ ਬੇਨਤੀ ਕਰਦੀ ਹਾਂ, ਸਰੋਤਿਆਂ ਲਈ ਕੁਛ ਲਿਖਿਆ, ਉਹਦੀ ਮਾਫੀ ਤੁਰੰਤ ਮੰਗਣੀ ਚਾਹੀਦੀ ਹੈ, ਕਿਉਂਕਿ ਸਾਡੇ ਮਾਂ-ਬਾਪ ਤੋਂ ਅੱਗੇ, ਸਾਡੇ ਰੱਬ ਤੋਂ ਵੀ ਅੱਗੇ ਜਿਹੜੇ ਸਰੋਤੇ ਕਹਿੰਦੇ, ਰੱਬ ਵਰਗੇ ਸਰੋਤੇ ਹੋ। ਜੇ ਰੱਬ ਵਰਗੇ ਸਰੋਤੇ ਆ ਵੀ ਕਾਕਾ, ਜੇ ਕੋਈ ਗਲਤੀ ਕਿਸੇ ਤੋਂ ਹੋ ਵੀ ਜਾਂਦੀ ਹੈ ਤਾਂ ਮਾਫੀ ਮੰਗ ਲਿਆ ਕਰੋ ਚੁੱਪ ਕਰਕੇ।
ਅੱਛਾ, ਨੌਕਰੀ ਦਾ ਕਿਵੇਂ ਸਬੱਬ ਬਣਿਆ ਹੈਗਾ ਜੀ? ਫਿਰ ਨੌਕਰੀ ਕਰਨ ਦਾ ਸਬੱਬ, ਕਿੰਨੇ ਸਾਲ ਕੀਤੀ, ਫਿਰ ਨੌਕਰੀ ਛੱਡਣ ਦਾ ਕਾਰਨ?
ਨੌਕਰੀ ਤਾਂ ਮੈਂ ਗੁਰਦਾਸਪੁਰ ਮੈਰਿਡ ਸੀ ਜੀ, ਕਾਦੀਆਂ, ਤੇ ਕਿਸੇ ਕੋਈ VIP ਪਰਿਵਾਰ 'ਚ ਹੀ ਮੈਰਿਡ ਆ।
ਜੀ।
ਉੱਥੇ ਮੈਨੂੰ ਥੋੜ੍ਹਾ ਜਿਹਾ ਪਟਿਆਲੇ ਤੋਂ ਜਾ ਕੇ ਮੇਰਾ ਜੀਅ ਨਹੀਂ ਲੱਗਿਆ, ਕਿਉਂਕਿ ਪਟਿਆਲੇ 'ਚ ਖੁੱਲ੍ਹਾ ਕਲਚਰ ਹੈ ਨਾ ਸਾਰਾ। ਮਾਝੇ ਦਾ ਵੈਸੇ ਵੀ ਮੈਨੂੰ ਲੱਗਿਆ ਵੀ ਉੱਥੇ ਕਲਚਰ ਘੱਟ ਹੈ।
ਨਹੀਂ, ਅਸੀਂ ਇੰਨੇ ਵੀ ਤੰਗ ਨਹੀਂ ਹੈਗੇ ਜੀ, ਅਸੀਂ ਬੜੇ ਖੁੱਲੇ ਜਿਗਰੇ ਵਾਲੇ ਜੀ।
ਨਹੀਂ, ਮੈਨੂੰ ਪਤਾ ਤੁਸੀਂ ਮਾਝੇ ਦੇ ਹੋ, ਮੈਂ ਹਾਂ, ਬਟ ਮੈਨੂੰ ਲੱਗਿਆ ਵੀ, ਮੈਨੂੰ ਪਤਾ ਨਹੀਂ ਕਿਉਂ ਲੱਗਿਆ ਮੈਨੂੰ, ਬਸ I am unable to understand that. But ਫਿਰ ਮੈਂ ਪਟਿਆਲੇ ਆ ਗਈ, ਪਟਿਆਲੇ ਆ ਕੇ ਦੁਬਾਰਾ ਪੜ੍ਹਾਈ ਸ਼ੁਰੂ ਕਰਤੀ ਅਤੇ ਨਾਰਥ ਜ਼ੋਨ 'ਚ ਮੈਂ ਅਪਲਾਈ ਨਹੀਂ ਸੀ ਕੀਤਾ।
ਅੱਛਾ ਅੱਛਾ
ਪਤਾ ਲੱਗਿਆ ਵੀ ਇੰਟਰਵਿਊ ਚੱਲ ਰਹੀ ਹੈ ਅਤੇ ਮੈਡਮ ਗੀਤਕਾ ਕੱਲਾ ਮੇਰੇ ਸਾਹਮਣੇ ਬੈਠੇ ਆ।
ਜੀ
ਉਹ ਕਹਿੰਦੇ, ਮੈਂ ਕੋਈ ਫੀਮੇਲ ਕੈਂਡੀਡੇਟ ਨਹੀਂ ਸੀ, ਮੈਂ ਚਲੀ ਗਈ ਅੰਦਰ। ਕਹਿੰਦੇ ਕਿਵੇਂ ਆਏ ਹੋ? ਮੈਂ ਕਿਹਾ ਜੀ ਮੈਂ ਅਪਲਾਈ ਤਾਂ ਨਹੀਂ ਕੀਤਾ ਮੈਡਮ, ਮੈਨੂੰ ਨੌਕਰੀ ਦੀ ਸਖਤ ਜ਼ਰੂਰਤ ਹੈ, ਸ਼ਿਫਟ ਕੀਤੀ ਸੀ ਨਾ ਉੱਥੋਂ।
ਜੀ ਜੀ ਜੀ।
ਕਹਿੰਦੇ it's very hard for a woman north zone 'ਚ, ਕਹਿੰਦੀ ਬੜੇ ਟੂਰ ਕਰਨੇ ਪੈਂਦੇ, ਇੱਧਰ ਉੱਧਰ ਜਾਣਾ। ਮੈਂ ਕਿਹਾ you are also woman, you are handling that. ਮੈਂ ਕਿਹਾ why can't Sukhi Brar? ਵੇਖੋ ਉਹਦੀ ਦਾਦ ਦਿੰਦੀ ਹਾਂ ਮੈਡਮ ਦੀ, ਉਹਨੇ ਉਸੇ ਟਾਈਮ ਅਪਾਇੰਟਡ ਕਰਤਾ, 90 ਕੈਂਡੀਡੇਟ ਸੀਗੇ, ਮੇਰੇ ਗਟਸ ਦੇਖ ਕੇ ਵੀ she can do anything.
ਅੱਛਾ ਜੀ। ਹੂੰ ਹੂੰ ਹੂੰ।
ਫਿਰ ਅਸੀਂ ਇਕੱਠਿਆਂ ਨੇ ਟੂਰ ਬੜੇ ਕੀਤੇ। ਸੋ ਬਹੁਤ ਅੱਛਾ, ਮੈਂ ਯਾਦ ਕਰਦੀ ਹਾਂ ਮੈਡਮ ਨੂੰ। ਸੋ ਤੁਹਾਡੇ 'ਚ ਕੁਛ ਕੱਢਣ ਪਾਉਣ ਨੂੰ ਹੋਵੇ ਤਾਂ ਤੁਹਾਡੇ ਜੋਬਾਂ ਜੂਬਾਂ ਆਪੇ ਮਗਰ ਮਗਰ ਫਿਰਦਾ ਸਾਰਾ ਕੁਛ। ਸੋ ਤੁਹਾਡੀ ਪਰਸਨੈਲਿਟੀ ਹੈ ਜਿਹੜੀ, ਉਹ ਤੁਸੀਂ ਆਪ ਵੀ ਨਹੀਂ ਬਣਾ ਸਕਦੇ, ਤਾਂ ਪੁਰਖਿਆਂ ਦੀ ਜਾਂ ਰੱਬ ਦੇ ਆਸ਼ੀਰਵਾਦ ਸਮਝ ਲਓ ਜਾਂ ਵੱਡੇ ਵਡੇਰਿਆਂ ਦੀਆਂ ਸਿੱਖਿਆ, ਕਿਉਂਕਿ ਮੈਂ ਇੱਕ ਮੇਰੇ ਪਾਪਾ ਜੀ ਐਮਏ ਇੰਗਲਿਸ਼ ਸੀਗੇ ਜੀ, ਇੰਜੀਨੀਅਰਿੰਗ ਕਰਦੇ ਸੀਗੇ ਲਾਹੌਰ, ਉੱਥੋਂ ਅਖੀਰਲੀ ਗੱਡੀ 'ਚ ਆਏ, ਉਹਨਾਂ ਦੇ ਬਹੁਤ ਛੁਰੇ ਛਾਰੇ ਵੱਜੇ ਹੋਏ ਸੀ।
ਜਦੋਂ ਹੱਲੇ ਸੀ।
ਹਿੰਦੁਸਤਾਨ ਪਾਕਿਸਤਾਨ ਬਣਿਆ।
ਅੱਛਾ ਜੀ।
ਹਾਂਜੀ, ਇੰਜੀਨੀਅਰਿੰਗ ਲਾਹੌਰ ਕਾਲਜ 'ਚ ਕਰਦੇ ਸੀ। ਫਿਰ ਇੱਧਰ ਆ ਕੇ ਉਹਨਾਂ ਨੇ ਐਮਏ ਇੰਗਲਿਸ਼ ਕਰਕੇ ਫਿਰ ਟੀਚਰ ਬਣ ਗਏ, ਤਾਂ I am daughter of a teacher, I feel proud, ਕਿਉਂਕਿ ਮੈਂ ਉਹਨਾਂ ਦੀ ਵੀ ਕੁੱਟ ਕੇ ਪੜ੍ਹਾਇਆ ਹੋਇਆ ਸਾਨੂੰ ਪਾਪਾ ਜੀ ਨੇ। ਸੋ ਇਸ ਤਰ੍ਹਾਂ ਚੰਗੀ ਸਿੱਖਿਆ ਹੋਵੇ, ਤੁਹਾਡਾ ਆਲਾ ਦੁਆਲਾ ਚੰਗਾ ਹੋਵੇ, ਪੇਰੈਂਟਸ ਚੰਗੇ ਹੋਣ। ਜੇ ਮੇਰੀ ਫੈਮਿਲੀ ਹੈ, ਬਹੁਤ ਸਾਰੇ ਐਜੂਕੇਟਡ ਫੈਮਿਲੀ ਹੈ, ਤਾਂ ਚੰਗਾ ਹੀ ਐਜੂਕੇਟ ਕਰਨਗੇ ਨਾ ਜੀ ਅੱਗੋਂ।
ਨਹੀਂ, ਜੱਜਾਂ ਦੀ ਫੈਮਿਲੀ, ਪੋਲੀਟੀਸ਼ੀਅਨਾਂ ਦੀ ਫੈਮਿਲੀ, ਪੁਲਿਸ ਅਫਸਰਾਂ ਦੀ ਫੈਮਿਲੀ।
ਸੋ ਵਟ ਜੇ ਉਹ ਲੋਕਾਂ ਲਈ ਹੋਣਗੇ, ਮੇਰੇ ਤਾਂ ਭੈਣ ਭਰਾ ਨੇ ਜੀ ਸਾਰੇ। ਮੇਰੇ ਲਈ ਤਾਂ ਫੈਮਿਲੀ ਐਂਡ ਹੁਣ ਮੇਰੀ ਸਾਰੇ they do respect me like anything. ਹੁਣ ਕੋਈ ਇਹੋ ਜਿਹੀ ਗੱਲ ਨਹੀਂ ਹੈ, ਕਿਉਂਕਿ ਮੈਂ ਇਹੋ ਜਿਹੀ ਫੈਮਿਲੀ 'ਚ ਉੱਠ ਕੇ ਉਹਨਾਂ ਨੂੰ ਲੋਹਾ ਮਨਵਾ ਲਿਆ ਵੀ ਇੱਕ ਤੁਹਾਡੇ ਘਰ ਦੀ ਧੀ, ਭੈਣ, ਕੁੜੀ ਜੇ ਸੱਭਿਅਕ ਤਰੀਕੇ ਨਾਲ ਗਾਊਗੀ, ਉਹ ਇੱਜ਼ਤ ਵੀ ਅਰਨ ਕਰ ਸਕਦੀ ਹੈ, ਪੈਸਾ ਵੀ ਅਰਨ ਕਰ ਸਕਦੀ ਹੈ। ਤੇ ਪਰ ਮੈਂ ਉਹਨਾਂ ਦੀ ਇੱਜ਼ਤ ਨੂੰ ਦਾਗ ਨਹੀਂ ਲੱਗਣ ਦਿੱਤਾ ਅੱਜ ਤੱਕ। ਮੈਂ ਉਹਨਾਂ ਦਾ ਵੀ ਹਮੇਸ਼ਾ ਕੋਈ ਵੀ ਗੀਤ ਮੇਰੇ ਕੋਲ ਆਉਂਦਾ, ਮੈਂ ਫਿਰ ਸਾਰੇ ਮੇਰੇ ਸਾਹਮਣੇ ਖੜ੍ਹੇ ਹੁੰਦੇ ਨੇ ਵੀ ਤੂੰ ਬੀਬੀ ਉਹਨਾਂ ਦੀ ਧੀ ਆ, ਤੂੰ ਵੇਖ ਲੈ ਕਿਹੜਾ ਗੀਤ ਗਾਉਣਾ ਤੇ ਕਿਹੜਾ ਨਹੀਂ ਗਾਉਣਾ। So I do respect my elders.